ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਨੂੰ ਦੇਖਦੇ ਹੋਏ ਇਸ ਗੁਰਸਿੱਖ ਦੀ ਭਾਵਨਾ ਨੂੰ ਦੇਖੋ ਕਿੰਨੀ ਸੋਹਣੀ 골ਡਨ ਰੰਗ ਵਿੱਚ ਪਾਲਕੀ ਸਾਈਵਲੀ ਗੱਡੀ ਨੂੰ ਵਿਸ਼ੇਸ਼ ਤੌਰ ਤੇ ਤਿਆਰ ਕਰਵਾਇਆ ਗਿਆ ਹੈ ਸਰਦਾਰ ਅਮਰਜੀਤ ਸਿੰਘ ਵੱਲੋਂ ਇਹ ਸੇਵਾ ਨਗਰ ਕੀਰਤਨ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ 6ਵੀਂ ਪਾਛੇ ਦੀ ਚਰਨਛੋਪਾਪਤ ਗੁਰਦੁਆਰਾ ਸ੍ਰੀ ਗੁਰੂ ਹਰगोਬਿੰਦ ਸਾਹਿਬ ਪਿੰਡ ਰੌਣੀ ਨੂੰ ਇਹ ਗੱਡੀ ਦਿੱਤੀ ਗਈ ਹੈ ਇਸ ਗੁਰਸਿੱਖ ਦਾ ਕਹਿਣਾ ਹੈ ਕਿ ਅਕਸਰ ਨਗਰ ਕੀਰਤਨ ਸਮੇ ਗੁਰੂ ਸਾਹਿਬ ਲਈ ਕਦੇ ਟਰਾਲੀ ਜਾਂ ਕਿਸੇ ਹੋਰ ਵਹੀਕਲ ਲਈ ਵਰਤੋਂ ਕੀਤੀ ਜਾਂਦੀ ਸੀ ਇਸ ਅਤ ਸੁੰਦਰ ਢੰਗ ਨਾਲ ਬਣੀ ਪਾਲਕੀ ਸਾਹਿਬਲੀ ਗੱਡੀ ਬਹੁਤ ਸੋਹਣੇ ਢੰਗ ਨਾਲ ਤਿਆਰ ਕੀਤੀ ਗਈ ਹੈ ਅਤੇ ਹੁਣ ਆਧੁਨਿਕ ਢੰਗ ਨਾਲ ਬਣੀ ਇਸ ਪਾਲਕੀ ਸਾਹਿਬਲੀ ਗੱਡੀ ਵਿੱਚ ਅੱਗੇ ਅਤੇ ਪਿੱਛੇ ਸੀਸੀਟੀਵੀ ਕੈਮਰੇ ਏਸੀ ਸਾਊਂਡ ਸਿਸਟਮ ਅਤੇ ਤੰਗ ਗਲੀਆਂ ਵਿੱਚੋਂ ਆਸਾਨੀ ਨਾਲ ਇਹ ਪਾਲਕੀ ਸਾਹਿਬਲੀ ਗੱਡੀ ਨਿਕਲ ਸਕਦੀ ਹੈ ਇਸ ਨੂੰ ਮੋਗਾ ਸ਼ਹਿਰ ਤੋਂ ਤਿਆਰ ਕਰਵਾਇਆ ਗਿਆ ਹੈ ਅਤੇ ਇਸ ਦੇ ਨਾਲ ਦੀਆਂ ਪੰਜਾਬ ਵਿੱਚ ਗਿਣਤੀ ਦੀਆਂ 4 ਤੋਂ 5 ਪਾਲਕੀ ਸੈਵਨੀਆਂ ਗੱਡੀਆਂ ਹੀ ਹਨ ਇਸ ਨੂੰ ਪੂਰਨ ਤਿਆਰ ਕਰਨ ਦੀ ਕੀਮਤ ਲਗਭਗ 11 ਲੱਖ ਰੁਪਏ ਆਈ ਹੈ ਉੱਥੇ ਹੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਕਿਹਾ ਕਿ ਇਸ ਨਾਲ ਗੁਰੂ ਘਰ ਦੀ ਇੱਕ ਵੱਡੀ ਜ਼ਰੂਰਤ ਪੂਰੀ ਹੋਈ ਹੈ ਅਤੇ ਜੇਕਰ ਆਲੇ-ਦੁਆਲੇ ਦੇ ਇਲਾਕੇ ਵਿੱਚ ਕਿਸੇ ਹੋਰ ਗੁਰੂ ਘਰ ਨੂੰ ਇਸ ਗੱਡੀ ਦੀ ਜ਼ਰੂਰਤ ਹੋਇਆ ਕਰੇਗੀ ਤਾਂ ਉਹ ਇੱਥੋਂ ਇਹ ਗੱਡੀ ਭੇਜਦਿਆਂ ਕਰਨਗੇ ਮੈਂ ਅਕਾਲ ਸਿੰਘ ਕੰਨੇ ਤੋਂ ਆਜੀ ਇਹ ਦੁਆਰਾ ਕਲਗੀ ਦਰਸਾਪ 30-25 ਸਾਲ ਤੋਂ ਸੇਵਾ ਕਰ ਰਿਹਾ ਹਾਂ ਬਤੌਰ ਸੈਕਟੀ ਉੱਥੇ ਤੇ ਅੱਜ ਦਾ ਜਿਹੜਾ ਕੀ ਪ੍ਰੋਗਰਾਮ ਪੀਸੀ ਆ ਜਿਹੜਾ ਅੱਜ ਦਾ ਪ੍ਰੋਗਰਾਮ ਮਿਰਜੀ ਏਸੀ ਉਸਾਰ ਅਮਰਜੀਤ ਸਿੰਘ ਮੇਰੇ ਬਹੁਤ ਪਰਮ ਮਿੱਤਰ ਨੇ ਬੜੇ ਸਾਲਾਂ ਤੋਂ ਅਸੀਂ ਇੱਕ ਦੂਜੇ ਦੇ ਨਾਲ ਵਿਚਰਦੇ ਆ ਤੇ ਜਦੋਂ 2-3 ਸਾਲ ਪਹਿਲਾਂ ਇਹਨਾਂ ਦੇ ਪਿਤਾ ਦੀ ਡੈਥ ਹੋਈ ਉਦੋਂ ਤੋਂ ਇਹਨਾਂ ਦੇ ਮਨ ਦੇ ਵਿੱਚ ਇੱਕ ਫੁਰਨਾ ਭਰਿਆ ਇੱਥੇ ਨਗਰ ਕੀਰਤਨ ਜਿਹੜਾ ਨਿਕਲਦਾ ਸੀਗਾ ਉਹ ਰੇੜੇ ਦੇ ਉੱਤੇ ਜਾਂ ਟਰਾਲੀ ਦੇ ਉੱਤੇ ਮਹਾਰਾਜ ਸਾਹਿਬ ਜੀ ਸ਼ੁਭਤ ਕਰਦੇ ਸੀ ਲੇਕਿਨ ਇਹਨਾਂ ਦੇ ਮਨ 'ਚ ਕੀ ਆਇਆ ਇਹਨਾਂ ਦੇ ਪਰਿਵਾਰ ਦੇ ਉੱਤੇ ਬੜੀ ਮਹਾਰਾਜ ਦੀ ਕਿਰਪਾ ਹੈ ਕਹਿੰਦੇ ਯਾਰ ਸਾਡੇ ਵਾਸਤੇ ਗੁਰੂ ਸਾਹਿਬ ਨੇ ਇੰਨੀਆਂ-ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ ਨੇ ਤੇ ਜਦੋਂ ਨਗਰ ਕੀਰਤਨ ਹੁੰਦਾ ਅਸੀਂ ਗੁਰੂ ਘਰ ਨੂੰ ਵਰਤੂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਰੇੜੇ ਦੇ ਉੱਤੇ ਲੈ ਕੇ ਜਾਈਏ ਵੀ ਸਾਡੇ ਵਾਸਤੇ ਸ਼ੋਭਾ ਨਹੀਂ ਹੈ ਉਦੋਂ ਤੋਂ ਮਨ ਦੇ ਵਿੱਚ ਫੁਰਨਾ ਇਹਨਾਂ ਦੇ ਫੁਰਿਆ ਅਸੀਂ ਤਕਰੀਬਨ ਮੇਰੇ ਖਿਆਲ 8-9 ਮਹੀਨੇ ਤੋਂ ਕਹਿ ਲਓ ਸਾਲ ਹੀ ਹੋ ਚੱਲਿਆ ਇਸ ਪ੍ਰੋਸੈਸ ਤੇ ਲੱਗੇ ਹੋਏ ਆ ਕਦੇ ਗੱਡੀ ਕਿਤੇ ਦੇ ਕਿਤੇ ਦੇ ਪਤਾ ਲੱਗਿਆ ਪਤਾ ਵੀ ਰਾਏਕੋਟ ਬਸੀਆਂ ਜਿਹੜਾ ਹੈਗਾ ਅਮਰਜੀਤ ਸਿੰਘ ਹੈਗਾ ਉੱਥੇ ਤਿਆਰ ਕਰਦੇ ਨੇ ਉਹਨਾਂ ਕੋਲੇ ਗਏ ਉਹ ਸਾਰਾ ਫਾਈਬਰ ਦਾ ਕੰਮ ਕਰਦੇ ਨੇ ਉਹ ਤੇ ਜਿਹੜਾ ਇਹਨਾਂ ਦਾ ਦੂਜਾ ਲੋਹੇ ਦਾ ਕੰਮ ਹੈ ਉਹ ਸਾਰਾ ਮੋਗੇ ਦੇ ਨਾਲ ਇੱਕ ਪਿੰਡ ਹੈ ਉੱਥੇ ਉਹਨਾਂ ਨੇ ਇੰਡਸਟਰੀ ਬਣਾਈ ਹੋਈ ਹੈ ਉੱਥੇ ਕਰਦੇ ਨੇ ਫੈਕਟਰੀ ਦੇ ਵਿੱਚ ਉਹ ਔਰ ਇਸ ਪਾਲਕੀ ਸਾਹਿਬ ਦੀਆਂ ਇੰਨੀਆਂ ਕਿ ਸਹੂਲਤਾਂ ਨੇ ਜਿਹੜੀਆਂ ਕਿ ਆਮ ਲਗਜ਼ਰੀ ਗੱਡੀਆਂ ਦੇ ਵਿੱਚ ਹੁੰਦੀਆਂ ਨੇ ਫੁੱਲੀ ਏਸੀ ਹੈ ਅੱਗੇ ਪਿੱਛੇ ਦੋਨੇ ਕੈਮਰੇ ਲੱਗੇ ਹੋਏ ਨੇ ਵਾਟਰ ਟੈਂਕਾ ਵਿੱਚ ਪਿਛਲੇ ਪਾਸੇ ਹੱਥ ਤੋਂ ਆਉਂਦਾ ਲੱਗਿਆ ਹੋਇਆ ਫਰੰਟ ਦੇ ਉੱਤੇ ਫੁਹਾਰੇ ਲੱਗੇ ਹੋਏ ਨੇ ਜਿਹੜੇ ਵਿੱਚ ਜਦੋਂ ਮਹਾਰਾਜ ਅੱਗੇ ਤੁਰਦੇ ਨੇ ਤਾਂ ਨਾਲ ਦੀ ਨਾਲ ਪਾਣੀ ਦਾ ਛਿੜਕਾਓ ਹੁੰਦਾ ਹੈ ਸਕੂਟਰ ਲੱਗਿਆ ਹੋਇਆ ਹੈ ਹੈੱਡ ਲਾਈਟ ਲੱਗੀ ਹੋਈ ਹੈ ਜੋ ਇਹਦੇ ਤੇ ਵਿੱਚ ਸਾਊਂਡ ਸਿਸਟਮ ਵੀ ਬਹੁਤ ਵਧੀਆ ਲੱਗਿਆ ਹੋਇਆ ਹੈ ਸਕੂਟਰ ਤੇ ਕਿਹਾ ਹੋਇਆ ਤਾਂ ਜਦੋਂ ਨਗਰ ਕੀਰਤਨ ਚੱਲੂਗਾ ਤਾਂ ਪਤਾ ਲੱਗੂਗਾ ਵੀ ਹਾਂ ਨਗਰ ਕੀਰਤਨ ਆ ਰਿਹਾ ਕਿਸੇ ਨੂੰ ਅੰਦਰੋਂ ਹਾਕ ਮਾਰਨ ਦੀ ਲੋੜ ਨਹੀਂ ਹੈ ਸੋ ਗੁਰੂ ਸਾਹਿਬ ਨੇ ਈਸਾਰ ਅਮਰਜੀਤ ਸਿੰਘ ਉਹਨਾਂ ਦੇ ਉੱਤੇ ਕਿਰਪਾ ਕੀਤੀ ਹੈ ਦੇਖੋ ਅਜਿਹੀ ਸਥਿਤੀ ਨਹੀਂ ਕਿ ਜਦੋਂ ਅਸੀਂ ਪਹੁੰਚਦੇ ਹਾਂ ਵੀ ਪਾ ਇਹ ਇਸ ਇਲਾਕੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ ਇਹ ਤਾਂ ਹੁਣ ਇੱਥੇ ਸਾਰ ਜ਼ਥੇਦਾਰ ਜੀ ਨੇ ਸਾਰ ਮਨੋਰ ਸਿੰਘ ਜੀ ਇਹ ਹੈਗੇ ਨੇ ਇੱਥੇ ਦੇ ਇੰਚਾਰਜ ਨੇ ਗੁਰੂ ਘਰ ਦੇ ਤੋਂ ਹੁਣ ਇਸ ਇਲਾਕੇ ਨੂੰ ਤਾਂ 40 40 ਕਿਲੋਮੀਟਰ ਤੱਕ ਮੇਰੇ ਖਾ ਕਿਸੇ ਨੂੰ ਹੋਰ ਬਣਾਉਣ ਦੀ ਜ਼ਰੂਰਤ ਨਹੀਂ ਹੈ ਵੀ ਜਦੋਂ ਵੀ ਇਹਨਾਂ ਦੇ ਨਾਲ ਕੰਟੈਕਟ ਕਰਕੇ ਉਹ ਅੱਗੇ ਵੀ ਆਪਣਾ ਜਿਹੜੀ ਡੇਟ ਹੈਗੀ ਨਗਰ ਕੀਰਤਨ ਦੀ ਰੱਖ ਲਿਆ ਕਰਨਗੇ ਇਹਨਾਂ ਦੇ ਨਾਲ رابطہ ਕਾਇਮ ਕਰਕੇ ਅਕੀ ਨਾਮ ਇਹ ਕਹਿੰਦੇ ਆਮਰਜੀਤ ਸਿੰਘ ਤੇ ਕੀ ਕਹਿਣਾ ਚਾਹੁੰਦੇ ਆ ਕਿ ਤੁਹਾਡੇ ਵੱਲੋਂ ਜਿਹੜੂ ਧਰਮ ਨੂੰ ਅਲੱਗ ਤਰ੍ਹਾਂ ਦੀ ਜਿਹੜੀ ਪਾਲਤੀ ਕਰਨ ਦੀ ਗੱਡੀ ਭੇਜ ਦਿੱਤੀ ਗਈ ਹੈ ਹਾਂਜੀ ਇਹ ਕੀ ਕਹਿਣਾ ਚਾਹੁੰਦੇ ਆ ਇਹ ਗੁਰੂ ਮਹਾਰਾਜ ਦੀ ਕਿਰਪਾ ਜੀ ਉਹਨਾਂ ਨੇ ਆਪਣੇ ਆਪ ਸਾਰਾ ਕੰਮ ਕਰਾਇਆ ਸਤਿ ਸ੍ਰੀ ਅਕਾਲ ਜਿੰਨਾ ਜਿਤਨਾ ਵੀ ਸਾਡੇ ਮਨ 'ਚ ਸੀਗਾ ਅਸੀਂ ਇਸ ਤੋਂ ਗੱਡੀ ਤੋਂ ਸੈਟੀਸਫਾਈ ਆ ਹਰ ਤਰ੍ਹਾਂ ਦੀ ਇਹ ਦੇਖ ਪ੍ਰੈਜ਼ੈਂਟੀ ਉਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਬੰਦੇ ਨੇ ਜਿਨ੍ਹਾਂ ਨੇ ਇਹ ਨੂੰ ਤਿਆਰ ਕੀਤਾ ਹੈ ਅਰ ਅਰ ਫਖਵ ਬੜੀਆ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਅਸੀਂ ਜਿਹੜਾ ਸਾਡੇ ਮਨ 'ਚ ਸੀਗਾ ਅਸੀਂ ਉਹਨੂੰ ਦੱਸਿਆ ਉਸੇ ਤਰ੍ਹਾਂ ਹੀ ਉਹਨਾਂ ਨੇ ਕੰਮ ਕੀਤਾ ਇਹਦੇ ਵਿੱਚ ਆਦੇ ਵਿੱਚ ਕੀ ਕਿਦਾਂ ਦੀਆਂ ਭਾਵਨਾਵਾਂ ਚੱਲ ਰਹੀਆਂ ਸੀਗੀਆਂ ਕੀ ਇਸ ਤਰ੍ਹਾਂ ਦੇ ਗੁਰੂ ਘਰ ਨੂੰ ਗੱਡੀ ਨਹੀਂ ਅਸੀਂ ਗੁਰੂ ਘਰ ਅਸੀਂ ਨਹੀਂ ਸੀ ਚਾਹੁੰਦੇ ਵੀ ਗੁਰੂ ਘਰ ਸਾਡੀਆਂ ਅਸੀਂ ਜਿੱਥੇ ਫਿਰਦੇ ਹੁਏ ਸਾਡੇ ਸਿਰ ਤੋਂ ਤਕਰੀਬਨ ਉੱਚਾ ਗੁਰੂ ਸਾਹਿਬ ਦਾ ਰਖਵਾ ਲੈਣਾ ਚਾਹੀਦਾ ਵੀ ਉਹ ਅਸੀਂ ਕਦੇ ਰੇੜੀਆਂ ਤੇ ਕਦੇ ਕਿਵੇਂ ਵਾਪਸ ਉਹ ਸਭ ਤੋਂ ਪਹਿਲਾਂ ਅਸੀਂ ਸਿਰਾਂ ਤੇ ਮੋਢਿਆਂ ਤੇ ਚੱਕ ਕੇ ਲੈ ਜਾਂਦੇ ਹੁੰਦੇ ਸੀਗੇ ਵੀ ਉਦੋਂ ਅਜੇ ਠੀਕ ਸੀਗਾ ਕਿ ਸਾਡੇ ਤੋਂ ਉੱਪਰ ਚੀਜ਼ਾਂ ਨਹੀਂ ਫਿਰ ਉਹਨੇ ਤਾਂ ਹੁਣ ਕਰਕੇ ਸਾਨੂੰ ਛੋੜਿਆ ਐਸਾ ਲੱਗਦਾ ਜੀ ਸਾਡੇ ਮਨ ਚ ਫੀਲ ਹੁੰਦਾ ਸੀ ਆ ਵੀ ਅਸੀਂ ਕੋਈ ਵਧੀਆ ਕਰ ਸਕੀਏ ਇਸ ਕਰਕੇ ਇਹਨੂੰ ਮੌਜੂਦ ਕਰ ਲਿਆ ਕਿੰਨਾ ਕੱਤੇ ਖਰਚ ਕਿੰਨਾ ਕ ਆ ਗਿਆ ਜੀ ਤਕਰੀਬਨ 10 ਤੋਂ 11 ਦੇ ਵਿੱਚ ਵਿੱਚ ਖਰਚ ਆਇਆ ਜੇ ਅਸੀਂ ਕੋਈ ਕੈਲਕੂਲੇਟਰ ਨਹੀਂ ਕੀਤਾ ਅੰਦਾਜ਼ਾ ਹੈ ਇਹਦਾ ਕਿ ਕਿੱਥੋਂ ਪਿਆਰ ਜਿਥੋਂ ਪਿਆਰ ਤਾਂ ਅਸੀਂ ਇੱਥੋਂ ਪਹਿਲਾਂ ਗੱਡੀ ਖਰੀਦੀ ਆਹ ਖੁਸ਼ੀ ਪਰੰਤੋਂ ਅਸੀਂ ਡਰਦੇ ਸੀਗੇ ਗੱਡੀ ਖਰੀਦਣ ਤੋਂ ਇਹ ਤੋਂ ਵੀ ਡਰਦੇ ਸੀਗੇ ਕਿ ਕਿਸੇ ਅਸੀਂ ਗਲਤ ਗੱਡੀ ਦਾ ਸੌਦਾ ਨਾ ਕਰ ਲਈਏ ਦੇੜੀ ਬਾਅਦ ਕੋਈ ਚੋਰੀ ਦੀ ਜਾਂ ਕਿਸ ਤਾ ਨਿਕਲੇ ਵੀ ਉਹ ਫੇ ਸਾਨੂੰ ਦੁੱਖ ਲਗੇ ਉਹਦੇ ਗੱਲ ਦਾ ਫਿਰ ਉਹ ਬੰਦੇ ਫਸਟ ਟਾਈਮ ਵੱਡੀ ਜੀ ਨੇ ਖੀਦੀ ਸੀ ਉਸ ਬੰਦੇ ਤੋਂ ਉਹ ਸੀ ਕੋਲ ਤੋਂ ਜੀ ਫਰੀ ਕੀ ਜੇ ਵੀ ਦਾ ਸੀ ਮਾੜਾ ਮੁੱਤਾ ਜੋ ਵੀ ਕਰਨ ਵਾਲਾ ਸੀਗਾ ਟਾਇਰ ਲਾਏ ਗਏ ਮਲਾਏ ਹੋਏ ਇਹ ਵੀ ਕਰਵਾਇਆ ਹਰ ਤੋਂ ਰੁਸ਼ੀਆਂ ਤੋਂ ਪਾਈਵਰ ਦਾ ਕੰਮ ਹੋ ਗਿਆ ਸਾਰਾ ਪਹਿਲਾਂ ਵੀ ਉਹ ਬੰਦਾ ਸਾਡੇ ਗੁਰੂ ਘਰ ਦੇ ਦੋਸਤ ਨਹੀਂ ਸੀ ਉਹਨਾਂ ਦਾ ਜਿਹੜਾ ਲਾ ਕੇ ਗਿਆ ਇੱਥੇ ਉਹ ਫਿਰ ਉਹਨੇ ਅੱਗੋਂ ਲੋਹੇ ਦਾ ਕੰਮ ਮੋਕੇ ਤੋਂ ਅੱਗੇ ਇੱਕ ਸਿੰਜਰ ਬਣਦਾ ਉਹ ਕਰੀ ਤੇ ਪਰਖਾបាន ਉੱਥੇ ਵੀ ਚਾਰ ਕੀਤੀ ਹੈ ਸਾਡੇ ਵੀ ਤਕਰੀਬਨ ਪੰਜ-ਛੇ ਚੱਕਰ ਲੱਗ ਗਏ ਸਾਡੇ ਮਨ ਨੂੰ ਕਿੰਨੀ ਖੁਸ਼ੀ ਸਾਡੇ ਮਨ ਨੂੰ ਬਹੁਤ ਖੁਸ਼ੀ ਆ ਅਤਿਅੰਤ ਖੁਸ਼ੀ ਆ ਇਹ ਸਾਡੇ ਤੋਂ ਇਸ ਤਰ੍ਹਾਂ ਹੁੰਦਾ ਜਿਵੇਂ ਅਸੀਂ ਬਿਲਕੁਲ ਹੌਲੇ ਹੋ ਗਏ ਸਾਡੇ ਜਿਹੜਾ ਮਨ ਤੇ ਬੋਈ ਚੀਜ਼ ਆ ਸਾਰਾ ਉੱਤਰ ਗਿਆ ਜਿਹੜਾ ਅਸੀਂ ਆਪ ਵੀ ਜਨਵਰੀ ਸਾਰੀ ਜਿਹੜਾ ਸਾਦ ਨੂੰ ਸੰਭਾਲਤੀ ਆ ਹੁਣ ਅੱਗੋਂ ਇਹਨਾਂ ਦੀ ਮਰਜ਼ੀ ਜਿਸ ਤਰ੍ਹਾਂ ਵੀ ਹੈ ਉਹਨਾਂ ਦੇ ਨਾਲ ਪ੍ਰਬੰਧ ਕਰਦੇ ਸਾ ਸਭ ਆਖਰੀ ਦਾ ਨਵੇਂ ਰੋਮੀਆ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਆ ਇਹਨਾਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਹਰ ਤਰ੍ਹਾਂ ਨਾਲ ਹਰ ਫੈਸਿਲਿਟੀ ਨਾਲ ਇਹ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ ਅੱਜ ਗੁਰਦੁਆਰਾ ਸਾਹਿਬ ਨੇ ਪਰਿਵਾਰ ਵੱਲੋਂ ਬੜੀ ਸੋਹਣੀ ਪਾਲਕੀ ਦੀ ਤਰ੍ਹਾਂ ਪਾਲਕੀ ਦਿੱਤੀ ਹੋਈ ਹੈ ਇਸ ਗੁਰੂ ਘਰ ਦਾ ਇਤਿਹਾਸ ਵੀ ਹੈ ਪਰਿਵਾਰ ਦੀਆਂ ਕੀ ਭਾਵਨਾਵਾਂ ਨੇ ਕਿਵੇਂ ਅੱਜ ਲੱਗ ਰਿਹਾ ਪਰਿਵਾਰ ਸੰਗਤ ਵਿੱਚ ਇਹੋ ਜਿਹਾ ਮਾਹੌਲ ਹੈ ਖੁਸ਼ੀ ਦਾ ਇਹ ਗੁਰਦੁਆਰਾ ਸਾਹਿਬ ਛੇਵੇਂ ਪਾਸ਼ਾ ਦੀ ਸ਼ੋਅ ਪ੍ਰਾਪਤ ਹੈ ਜਦੋਂ ਛੇਵੇਂ ਪਾਸ਼ਾ ਗਵਾਲੀਅਰ ਤੋਂ ਲਾਉ ਕੇ ਆਏ ਨੇ ਉਸ ਤੋਂ ਬਾਅਦ ਸਲਾਣਾ ਕਪੂਰਗੜ੍ਹ ਸਾਡੇ ਨਾਲ ਆ ਉੱਥੋਂ ਹੁੰਦੇ ਹੋਏ ਜਿਤੇ ਗੁਰੂ ਸਾਹਿਬ ਰੁਕੀ ਸੀਗੇ ਇਹ ਉਹਨਾਂ ਦੇ ਸੁਸੋਤ ਆ ਨੇ ਇਸ ਹਨ ਸੁਪਰਾਪ ਇਹ ਜਿਹੜੀ ਗੁਰਦੁਆਰਾ ਸਾਹਿਬ ਲੋਕਲ ਕਮੇਟੀ ਅੰਤਰਾ ਦੇ ਛੋਟੇ ਕਮਿਟੀ ਹੈ ਜਿਹੜੀ ਪਿੰਡ ਦੀ ਸੁਨੇਕੀ ਹੈ ਜਿਹੜਾ ਅੱਜ ਪਾਲਤੀ ਸਰਾਂ ਦੇ ਵਿੱਚ ਆਂ ਭੇਟ ਕੀਤਾ ਗੁਰਦੁਆਰਾ ਸਾਹਿਬ ਨੂੰ ਪਰਿਵਾਰ ਨੇ ਕਿਹੋ ਜੀ ਸਮਾਜ ਦੇ ਵਿੱਚ ਸਾਨੂੰ ਨੂੰ ਬਹੁਤ ਖੁਸ਼ੀ ਹੈ ਜੀ ਕਿਉਂਕਿ ਪਹਿਲਾਂ ਅਸੀਂ ਰੇੜੇ ਤੇ ਰੇੜੀ ਤੇ ਲੈ ਕੇ ਜਾਂਦੇ ਹੁੰਦੇ ਸੀ ਗੁਰੂ ਸਾਹਿਬ ਦਾ ਸਰੂਪ ਹੁਣ ਸਾਨੂੰ ਪਾਲਕੀ ਮਿਲੀ ਆ ਉਸਾਂ ਦਾ ਬਹੁਤ ਕੋਸ਼ਿਸ਼ ਨੇ ਬਾਕੀ ਸਾਰਿਆਂ ਨੂੰ ਵੱਡੀ ਗੱਲ ਆ ਪਰਸੋਂ ਨੂੰ ਅਸੀਂ ਨਗਰ ਕੀਰਤਨ ਕਰਨਾ ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਬਹੁਤ ਭਜਨ ਅਠ ਕਰਕੇ ਸਾਨੂੰ ਗੱਡੀ ਉਪਲਬਧ ਕਰਾਈ ਆ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਮਰਜੀਤ ਸਿੰਘ ਜੀ ਦਾ ਵੈਲਕਮ ਟੂ ਰੂਪਸੀ ਬਿਊਟੀ ਸਲੂਟ ਐਂਡ ਟ੍ਰੇਨਿੰਗ ਸੈਂਟਰ ਵਿਦ ਲੇਟੈਸਟ ਟੈਕਨੋਲੋਜੀ ਨਿਊ ਟ੍ਰੈਂਡਸ ਐਂਡ ਨਿਊ ਸਟਾਈਲ Specialist in bridal makeup with professional and certified beauty consultant. Best waterproof makeup, HD makeup, 3D makeup, airgun makeup. All types of skin treatments, all types of skin therapies, all types of facials, latest haircuts and hairstyle. Rebonding, smoothing, silk treatment. राटीन ट्रीटमेंट हेयर कलर एंड हेयर क्यूँकी हम देते हैं आपकी पर्सनैलिटी को एक नया लुक रूसी ब्यूटी सलून एंड ट्रेनिंग शॉप नंबर फोर्टी वन गुरु अमरदास मार्केट खन्ना मोबाइल नाइन एट सेवन सिक्स वन सिक्स फाइव सिक्स नाइन फाइव निराशा के अंधेरे में आशा की किरण मैंने मित्तल आई के सेंटर से मोतिया बिंद का ऑपरेशन कराया बहुत अच्छे ढंग से ऑपरेशन हुआ मैं बहुत प्रसन्न हूँ मित्तल आई केयर सेंटर खन्ना डॉक्टर नितिन मित्तल आई स्पेशलिस्ट यहाँ हजारों लोग सफेद मोतिया काला मोतिया शिक्षापन और रेटिना जैसी मुश्किल समझे जाने वाली प्रॉब्लम से छुटकारा पा एंड अल्ट्रा मॉडर्न टेक्नोलॉजी और एक्सपीरियंस जो मित्तल आई केयर सेंटर को बनाता है सुपर स्पेशलिटी हॉस्पिटल रिलैक्सफुल एंड पेनफुल एनवायरमेंट बिना किसी टांके या इंजेक्शन से इलाज शुगर से आई सोजिश का लेजर से इलाज और तिरछेपन भेंगापन के साथ साथ आंखों की रोशनी कम होने जैसी तमाम बीमारियों का इलाज किया जाता है डॉक्टर अंकिता गुप्ता स्किन एंड लेजर स्पेशलिस्ट हमारे यहाँ वालों का मुहासे जख्म एक्ने स्कार्स तिल मुहासे धब्बे टैटो रिमूवल सब लेटेस्ट मशीनों के साथ ट्रीटमेंट किया जाता है इसके अलावा गंजेपन का इलाज पीआरपी थेरेपी द्वारा किया जाता है और हेयर ट्रांसप्लांट की भी फैसिलिटी है डॉक्टर रक्षा मित्तल गायनाकोलॉजिस्ट जो कि पिछले लंबे समय से औरतों की हर तरह की बीमारी का इलाज कर रही हैं। नॉर्मल एंड सीजीरियन डिलीवरी क्योंकि बच्चे और माँ की सुरक्षा का दायित्व हमारा है। मित्तल आई केयर सेंटर मित्तल स्किन केयर एंड लेजर सेंटर पीर खाना रोड खन्ना फोन सतानवे आठ सौ पाँच बीस सात सौ तेईस जीरो सोलह दो सौ सो तेईस एक सौ तेईस एंड चौरानबे सात सौ छियासी बारह सात सौ तेईस